ਆਮ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਲਈ ਲੁਧਿਆਣਾ ਦੇ ਬੱਸ ਸਟੈਂਡ ਵਿਖੇ ਪੁਲਿਸ ਕਮਿਸ਼ਨਰ ਲੁਧਿਆਣਾ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸ ਪੀ ਸਿੰਘ ਉਬਰਾਏ ਦੇ ਦਿਸ਼ਾ ਨਿਰਦੇਸ਼ਾਂ ਧੁੰਦ ਦੇ ਕਾਰਨ ਹੋ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਕਰੀਬ ਪੰਜ ਹਜ਼ਾਰ ਵਾਹਨਾਂ ਦੇ ਉੱਪਰ ਰਿਫਲੈਕਟਰ ਸਟਿੱਕਰ ਲਗਾਏ ਗਏ।
ਇਹ ਜਿਹੜਾ ਹੈਗਾ ਸਾਡਾ ਇੱਕ ਤਾਂ ਸਾਡੇ ਜਿਹੜੀ ਹੈਗੀ ਆ ਪ੍ਰਾਈਵੇਟ ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ, ਇਹਨਾਂ ਦੇ ਨਾਲ ਤਰਨਜੀਤ ਨਮਾਣਾ ਜੀ ਨੇ, ਇਹ ਦੇ ਨਾਲ ਸਾਡਾ ਜਿਹੜਾ ਰੋਡ ਸੇਫਟੀ ਮੰਥ ਚੱਲਦਾ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ। ਇਹ ਹਰ ਸਾਲ ਜਿਹੜੀ ਇਹ ਸੇਵਾ ਹੈਗੀ ਆ ਆਪਣੀ ਫ੍ਰੀ ਆਫ ਕਾਸਟ ਕਰਦੇ ਆ, ਤਾਂ ਕਿ ਜਿਹੜੇ ਜਿਹੜੀ ਕੋਈ ਟ੍ਰੈਫਿਕ ਦਾ ਜਿਹੜਾ ਸਿਗਨਲ ਜਾਂ ਜਿਹੜੀ ਕੋਈ ਟ੍ਰੈਫਿਕ ਦੇ ਵਹੀਕਲਸ ਆ, ਇਹਦੇ ਪਿਛਲੇ ਪਾਸੇ ਜਿਹੜਾ ਰਿਫਲੈਕਟਰਸ ਲਾਏ ਜਾਂਦੇ ਆ, ਤਾਂ ਕਿ ਪਿੱਛੋਂ ਆ ਕੇ ਕੋਈ ਸਰਦੀਆਂ ਦੇ ਵਿੱਚ ਧੁੰਦ ਦੇ ਵਿੱਚ ਕੋਈ ਅਨਟੂਵਰਡ ਇਨਸੀਡੈਂਟ ਨਾ ਹੋ ਸਕੇ। ਇਸ ਕਰਕੇ ਜਿਹੜੀ ਹੈਗੀ ਆ ਸਾਡੀ ਮੁਹਿੰਮ ਹੈ, ਇਹ ਪੂਰਾ ਮੰਥ ਸਾਡਾ ਚੱਲਦਾ। ਅਸੀਂ ਕੋਈ ਨਾ ਕੋਈ ਛੋਟਾ ਛੋਟਾ ਮਤਲਬ ਕਿ ਆਪਦਾ ਸੇਫਟੀ ਵਾਸਤੇ ਕੀ ਉਪਰਾਲੇ ਕੀਤੇ ਜਾ ਸਕਦੇ ਆ, ਉਹਦੇ ਲਈ ਅਸੀਂ ਆਪਣਾ ਛੋਟਾ ਜਿਹਾ ਆਪਣਾ ਕਰਕੇ ਪ੍ਰੋਗਰਾਮ ਤੇ ਅਸੀਂ ਉਹ ਕਰਦੇ ਹੁੰਦੇ ਆ।
ਪਬਲਿਕ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ?
ਪਬਲਿਕ ਨੂੰ ਮੈਸੇਜ ਇਹੀ ਹੈ ਜੀ, ਧੁੰਦ ਆ, ਧੁੰਦ ਦੇ ਵਿੱਚ ਜਿਹੜਾ ਹੈਗਾ ਜਿੰਨਾ ਸਪੀਡ ਅਸੀਂ ਸਲੋ ਕਰਕੇ ਜਾ ਸਕਦੇ ਆ, ਮਤਲਬ ਆਪਣੀ ਤੰਦਰੁਸਤੀ ਨਾਲ ਹੀ ਸਾਰਾ ਕੁਝ ਹੈ। ਜੇ ਤੁਸੀਂ ਧੁੰਦ ਦੇ ਵਿੱਚ ਥੋੜਾ ਆਰਾਮ ਨਾਲ ਚੱਲੋਗੇ ਤੇ ਉਹਦੇ ਨਾਲ ਸਿਰਫ ਤੁਹਾਡੀ ਸੇਫਟੀ ਦੇ ਉੱਪਰ ਕੁਝ ਨਹੀਂ ਹੈਗਾ।
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਹਦੇ ਡਾਕਟਰ ਐਸ ਪੀ ਸਿੰਘ ਉਬਰਾਏ ਹੁਣੀ ਮੁਖੀ ਨੇ, ਦੁਬਈ ਦੇ ਉਦਯੋਗੇ ਉੱਘੇ ਉਦਯੋਗਪਤੀ ਨੇ ਜੀ। ਹਰ ਸਾਲ ਜਾਣੀ ਦੀ ਤਕਰੀਬਨ ਪੰਜਾਬ ਦੇ ਵਿੱਚ ਦੋ ਤੋਂ ਤਿੰਨ ਲੱਖ ਰਿਫਲੈਕਟਰ ਅਸੀਂ ਲਾਉਂਦੇ ਹਾਂ। ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ, ਯੂਪੀ ਦਾ ਕੁਛ ਏਰੀਆ ਅਤੇ ਇੱਧਰ ਜੰਮੂ ਕਸ਼ਮੀਰ ਵਾਲੇ ਪਾਸੇ ਸਾਰੇ ਜਦੋਂ ਧੁੰਦ ਪੈਂਦੀ ਆ ਅਤੇ ਉਹ ਤੋਂ ਬਚਾਅ ਲਈ ਇਹ ਰਿਫਲੈਕਟਰ ਆ ਜਿਹੜਾ। ਅਤੇ ਅੱਜ ਇਹ ਪਿਛਲੇ ਸਾਲ ਸਾਡੇ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਨੇ ਆਸ਼ੀਰਵਾਦ ਦੇ ਕੇ ਸ਼ੁਰੂ ਕਰਾਇਆ ਸੀ। ਅੱਜ ਉਹਨਾਂ ਦੇ ਹੁਕਮਾਂ ਦੇ ਤਹਿਤ ਮੈਡਮ ਗੁਰਪ੍ਰੀਤ ਕੌਰ ਪੁਰੇਵਾਲ ਜੀ, ਸਰਦਾਰ ਇਕਬਾਲ ਸਿੰਘ ਆਈ ਪੀ ਐਸ ਆਈ ਜੀ ਸਾਹਿਬ ਰਿਟਾਇਰਡ, ਕਰਨਲ ਹਰਬੰਸ ਸਿੰਘ ਕਾਹਲੋਂ, ਤਰਨਜੀਤ ਸਿੰਘ ਨਮਾਣਾ ਜੀ ਅੱਜ ਸਵੇਰ ਦੇ ਹਾਂਜੀ ਹਾਂਜੀ ਜਿੰਮੀ ਦੇ ਜਿੰਮੀ ਟਰੈਵਲ ਵਾਲੇ ਜਿਹੜੇ ਦਵਿੰਦਰ ਜੀ ਨੇ, ਸਿੱਧੂ ਸਾਹਿਬ, ਇਹ ਰਲ ਕੇ ਅੱਜ ਸਵੇਰ ਦੇ ਅਸੀਂ ਸ਼ੁਰੂ ਕਰਿਆ ਉਹਨਾਂ ਦੀ ਅਗਵਾਈ ਦੇ ਵਿੱਚ।
ਜਿੰਮੀ ਕਾਟਰ ਵਾਲੇ, ਜਿੰਮੀ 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 ਵਾਲੇ।
ਅੱਜ ਕਿੰਨੀਆਂ ਗੱਡੀਆਂ ਨੂੰ ਜਿਹੜੇ ਰਿਫਲੈਕਟਰ ਲਾਏ ਗਏ ਨੇ?
ਸਾਡੇ ਕੋਲੇ ਅੱਜ ਪੰਜ ਹਜ਼ਾਰ ਦਾ ਟੀਚਾ ਜੀ, ਇੱਥੇ ਪੰਜ ਹਜ਼ਾਰ ਤੋਂ ਵੱਧ ਅੱਜ ਇੱਥੇ ਲਾਵਾਂਗੇ।
ਤੇ ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਉਪਰਾਲੇ ਜਿਹੜੇ
ਉਪਰਾਲੇ ਦਾ ਇਹ ਹੈ ਜੀ ਵੀ ਜੇ ਇੱਕ ਵੀ ਜਾਨ ਬਚਾ ਕੇ ਕਾਮਯਾਬ ਅੱਜ। ਹਾਂਜੀ, ਲੋਕ ਸਹਿਯੋਗ ਕਰ ਰਹੇ ਆ, ਆਪਦੀ ਗੱਡੀ ਰੋਕ ਕੇ ਸਾਤੋਂ ਮੰਗ ਕੇ ਵੀ ਲੈ ਕੇ ਜਾਂਦੇ ਆ ਤੇ ਕਹਿੰਦੇ ਲਾ ਵੀ ਦਿਓ।
ਲੋਕ ਜਿਹੜੇ ਨੇ ਸਹਿਯੋਗ ਕਰ ਰਹੇ ਨੇ? ਇਹ ਅਪੀਲ ਕੀ ਕਰਾਂਗੇ ਲੋਕਾਂ ਨੂੰ? ਧੁੰਦ ਬਹੁਤ ਪੈ ਰਹੀ ਹੈ।
ਅਪੀਲ ਅਸੀਂ ਇਹ ਕਰਨੀ ਚਾਹੁੰਦੇ ਆ ਵੀ ਗੱਡੀ ਹੌਲੀ ਚਲਾਓ ਤੇ ਆਪਣੀਆਂ ਲਾਈਟਾਂ ਲੂਟਾਂ ਚੈੱਕ ਕਰਕੇ ਘਰੋਂ ਨਿਕਲੋ, ਕਿਉਂਕਿ ਜਿੰਨੀ ਤੁਹਾਡੀ ਆਪਣੀ ਜਾਨ ਪਿਆਰੀ ਆ ਤੁਹਾਨੂੰ, ਇੰਨੀ ਅਗਲੇ ਦੀ ਵੀ ਤੁਸੀਂ ਸਮਝ ਕੇ ਚੱਲੋ ਵੀ ਉਹ ਵੀ ਤੁਹਾਡੇ ਨੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।